ਮੈਂ PritpalSingh ਤੁਹਾਡਾ ਸਵਾਗਤ ਕਰਦਾ ਆਪਣੇ YouTube channel Deo Sugarcane Farming Alma ਤੇ। ਅੱਜ ਅਸੀਂ ਜੋ ਗੱਲ ਕਰਨੀ ਹੈ 3630 Special Edition ਦੇ ਰੋਟਰੀ ਪੰਪ ਬਾਰੇ। ਇਹ ਟਰੈਕਟਰ ਅਸੀਂ 2021 ਦੇ ਵਿੱਚ ਲਿਆ ਸੀ। ਉਸ ਤੋਂ ਬਾਅਦ ਇਹ ਟਰੈਕਟਰ ਬਹੁਤ ਵਧੀਆ ਚੱਲਿਆ, ਚੱਲਦਾ ਵੀ ਹੈ, ਹੁਣ ਵੀ ਚੱਲਦਾ ਰਿਹਾ। ਪਰ ਇਹਦੇ ਵਿੱਚ ਅਸੀਂ ਜ਼ੋਰ ਜ਼ਿਆਦਾ ਲਵਾਉਣ ਲਈ ਜਾਂ ਪਾਵਰ ਵਧਾਉਣ ਵਾਸਤੇ ਇਹਦੀ ਕੋਈ ਥੋੜ੍ਹੀ ਜਿਹੀ ਸੈਟਿੰਗ ਕਰਵਾਈ। ਉਹ ਕਿਸੇ ਵੀਰ ਨੇ ਸਾਨੂੰ ਕਿਹਾ ਕਿ ਜ਼ਿਆਦਾ ਮੋਡੀਫਿਕੇਸ਼ਨ ਕਰਾਉਣ ਦੀ ਲੋੜ ਨਹੀਂ ਹੈ, ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਮੋਡੀਫਿਕੇਸ਼ਨ ਹੁੰਦੀ ਹੈ, ਉਹ 500-700 ਰੁਪਈਆ ਲੱਗਦਾ ਜੀ, ਸਪਰਿੰਗ ਬਦਲ ਦਿਓ, ਮੈਂ ਸਪਰਿੰਗ ਬਦਲਵਾ ਦਿਆਂਗਾ ਤੁਹਾਡਾ ਤੇ ਇਹ ਜਿਹੜਾ ਟਰੈਕਟਰ ਹੈ ਇਹ ਜ਼ੋਰ ਵੱਧ ਮਾਰੇਗਾ। ਆਪਾਂ ਇਹਦਾ ਉਹਦੇ ਕਹਿਣ ਤੇ ਸਪਰਿੰਗ ਬਦਲ ਦਿੱਤਾ। ਸਪਰਿੰਗ ਬਦਲਣ ਦੇ ਨਾਲ ਇੱਕ ਸਾਲ ਜਾਂ ਡੇਢ ਸਾਲ ਟਰੈਕਟਰ ਚੱਲਿਆ, ਬਹੁਤ ਵਧੀਆ ਚੱਲਿਆ। ਪਰ ਹੁਣ ਜਿੱਦਾਂ ਵਹਾਈ ਕੀਤੀ, ਜ਼ੋਰ ਲੱਗਾ ਟਰੈਕਟਰ ਦਾ ਜ਼ਿਆਦਾ ਤੇ ਉਸ ਦੇ ਨਾਲ ਇਹਦਾ ਜਿਹੜਾ ਰੋਟਰ ਹੈ ਪੰਪ ਦਾ, ਉਹ ਗਰਮ ਹੋ ਕੇ ਹੀਟ ਹੋ ਗਿਆ। ਹੀਟ ਹੋਣ ਦੇ ਨਾਲ ਉਹ ਰੂਟਰ ਟੁੱਟ ਗਿਆ। ਰੂਟਰ ਟੁੱਟਣ ਦੇ ਨਾਲ ਹੋਰ ਵੀ ਜ਼ਿਆਦਾ ਪੰਪ ਦੇ ਵਿੱਚ ਗਰਾਰੀਆਂ ਛੋਟੀਆਂ ਮੋਟੀਆਂ ਸਾਰੀਆਂ ਹੀ ਟੁੱਟ ਗਈਆਂ। ਮੰਨ ਕੇ ਚਲੋ ਵੀ 50-60 ਹਜ਼ਾਰ ਦਾ ਨੁਕਸਾਨ ਹੋ ਗਿਆ। ਕਿਸੇ ਵੀ ਅਣਜਾਣ ਬੰਦੇ ਦੇ ਕਹਿਣ ਦੇ ਉੱਤੇ, ਖਾਸ ਕਰਕੇ Special Edition ਵਾਲੇ ਵੀਰ ਇਸ ਗੱਲ ਦਾ ਧਿਆਨ ਦੇਣ ਕਿ ਕਦੇ ਵੀ ਸਪਰਿੰਗ ਨਹੀਂ ਬਦਲਣਾ, ਉਹਦੇ ਨਾਲ ਚੱਕਰ ਜ਼ਿਆਦਾ ਵੱਧ ਜਾਂਦੇ ਨੇ। ਜੇ 2800 RPM ਜਿਹੜਾ ਏਜੰਸੀ ਵਾਲਾ ਪੰਪ ਹੈ ਉਹ 2800 RPM ਦਿੰਦਾ, ਤੇ ਜਿਹੜਾ ਇਹ ਸਪਰਿੰਗ ਬਦਲ ਕੇ ਅਸੀਂ ਵਿੱਚ ਛੋਟਾ ਜਾਂ ਵੱਡਾ ਸਪਰਿੰਗ ਪਾਉਂਦੇ ਹਾਂ, ਉਹਦੇ ਨਾਲ ਸਪੀਡ ਜਿਹੜੀ ਹੈ ਉਹਦੀ ਡਬਲ ਹੋ ਜਾਂਦੀ ਹੈ ਤੇ ਡਬਲ ਹੋਣ ਦੇ ਨਾਲ ਰੂਟਰ ਦੇ ਚੱਕਰ ਜ਼ਿਆਦਾ ਵੱਧ ਜਾਂਦੇ ਨੇ, ਉਹਦੇ ਨਾਲ ਉਹ ਗਰਮ ਹੋ ਕੇ ਹੀਟ ਹੋ ਕੇ ਟੁੱਟ ਜਾਂਦਾ, ਨੁਕਸਾਨ ਹੁੰਦਾ। ਮੋਡੀਫਿਕੇਸ਼ਨ ਕਰਾਉਣੀ ਹੈ ਤੇ ਪੂਰੀ ਕਰਵਾਉਣੀ ਹੈ, ਜਿਸ ਤਰੀਕੇ ਨਾਲ ਜੱਗਾ ਟਰੈਕਟਰਬੋਸ ਜਾਂ ਕਿਸੇ ਪੰਪ ਵਾਲੇ ਮਕੈਨਿਕ ਦੀ ਸਲਾਹ ਲੈ ਕੇ ਉਹਦੇ ਕੋਲੋਂ ਜਿਹੜੀ ਮੋਡੀਫਿਕੇਸ਼ਨ ਕਰਵਾਉਣੀ ਆ। ਅਦਰਵਾਈਜ਼ ਕੋਈ ਆਪਣੀ ਮਰਜ਼ੀ ਨਾਲ ਕੋਈ ਛੋਟੀ ਮੋਟੀ ਕੋਈ 500-700 ਦੀ ਜਿਹੜੀ ਹੈ ਉਹ ਨਹੀਂ ਕਰਵਾਉਣੀ। ਛੋਟੀ ਮੋਟੀ ਮੋਡੀਫਿਕੇਸ਼ਨ ਜਿਹੜੀ ਐਵੇਂ ਘਰੇ ਆ ਕੇ ਕੋਈ ਕਹੇ ਕਿ ਮੈਂ ਤੇਰਾ ਟਰੈਕਟਰ ਦੀ ਜਿਹੜੀ ਆ ਉਹ ਪਾਵਰ ਵਧਾ ਦਿਆਂਗਾ, ਨਹੀਂ ਵੱਧਦੀ, ਵੱਧ ਜਾਏਗੀ, ਨੁਕਸਾਨ ਕਰੇਗੀ। ਇਸ ਕਰਕੇ ਇਹ ਅੱਜ ਮੈਂ ਜਿਹੜੀ ਵੀਡੀਓ ਹੈ ਇਹ ਸਾਰੀ 3630 ਦੇ ਉੱਪਰ ਹੀ ਬਣਾ ਰਿਹਾ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ ਤਾਂ ਕਿ ਅੱਗੇ ਹੋਰ ਆਉਣ ਵਾਲੇ ਜਿਹੜੀਆਂ ਵੀਡੀਓ ਨੇ ਤੁਹਾਡੇ ਤੱਕ ਪਹੁੰਚ ਸਕਣ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਸਾਨੂੰ ਕਮੈਂਟਾਂ ਦੇ ਵਿੱਚ ਆਪਣੇ ਸੁਝਾਅ ਦਿਓ। 3630 Special Edition ਵਾਲੇ ਜਾਂ 5620, 5630 ਜਿਨ੍ਹਾਂ ਦੇ ਰੋਟਰੀ ਪੰਪ ਨੇ, ਉਹ ਵੀਰ ਇਸ ਗੱਲ ਦਾ ਖਾਸ ਕਰਕੇ ਧਿਆਨ ਦੇਣ ਤੇ ਇਹਦੇ ਵਿੱਚ ਇੱਕ ਸਪਰਿੰਗ ਪੈਂਦਾ ਤੇ ਜਿਹਦੇ ਨਾਲ ਪਾਵਰ ਥੋੜ੍ਹੀ ਵੱਧਦੀ ਹੈ। ਪਾਵਰ ਵੱਧਦੀ ਹੈ, ਲੇਕਿਨ ਟਰੈਕਟਰ ਦਾ ਨੁਕਸਾਨ ਬਾਅਦ ਵਿੱਚ 6 ਮਹੀਨੇ, ਸਾਲ, ਹੋ ਸਕਦਾ 10 ਦਿਨ ਵੀ ਨਾ ਚੱਲੇ, ਚੱਲੇ ਤਾਂ 2 ਸਾਲ ਵੀ ਚੱਲ ਜੇ। ਜਿੱਦਣ ਨੁਕਸਾਨ ਕਰਨਾ ਇਹ ਪਤਾ ਨਹੀਂ ਕਿੱਦਣ ਕਰ ਦੇਣਾ।
ਤੇ ਖਾਸ ਕਰਕੇ ਜਿਹੜੇ ਰੋਟਰੀ ਪੰਪ ਨੇ, ਉਹਨਾਂ ਵਾਸਤੇ ਇੱਕ ਹੋਰ ਸੁਝਾਅ ਹੈ ਕਿ ਤੇਲ ਜਿਹੜਾ ਪਾਉਣਾ ਹੈ, ਉਹ ਟੀਪ ਦੇ ਵਿੱਚ ਜਿਹੜੀ ਹੈ ਡਬਲ ਜਾਲੀ ਲਾਓ, ਉਹਦੇ ਨਾਲ ਸਾਫ਼ ਤੇਲ ਪਾਓ। ਵਿੱਚੋਂ ਕਚਰਾ ਵੀ ਬਹੁਤ ਨਿਕਲਿਆ, ਜਿਹੜਾ ਜੰਗ ਟਾਈਪ ਸੀਗਾ, ਡੀਜ਼ਲ ਦੇ ਵਿੱਚ ਆਉਂਦਾ। ਅਸੀਂ ਪਵਾਉਂਦੇ ਆ ਡੀਜ਼ਲ, ਲੈ ਕੇ ਘਰ ਆ ਜਾਂਦੇ ਆ, ਆਪਣੀਆਂ ਲੋਹੇ ਦੀਆਂ ਬੈਰਲਾਂ ਜਿਹੜੀਆਂ ਹੁੰਦੀਆਂ ਨੇ, ਉਹਦੇ ਵਿੱਚ ਡੀਜ਼ਲ ਲੈ ਕੇ ਆਉਂਦੇ ਆ। ਉਹਦੇ ਵਿੱਚ ਖਾਸ ਕਰਕੇ ਸਭ ਤੋਂ ਜ਼ਿਆਦਾ ਜੰਗ ਪੈਂਦਾ ਡੀਜ਼ਲ ਦੇ ਵਿੱਚ। ਜਦੋਂ ਅਸੀਂ ਸਿੱਧਾ ਡਾਇਰੈਕਟ ਪਲਟੀ ਮਾਰਦੇ ਆ, ਉਹ ਚੋਂ ਕੱਢ ਕੇ ਜਾਂ ਮੋਟਰ ਦੇ ਨਾਲ ਜਾਂ ਆਪਾਂ ਪੰਪ ਦੇ ਨਾਲ ਸਿੱਧਾ ਡਾਇਰੈਕਟ ਜਿਹੜਾ ਡੀਜ਼ਲ ਹੈ ਉਹ ਟੈਂਕੀ ਦੇ ਵਿੱਚ ਪਾਉਂਦੇ ਆ, ਤੇ ਉਹਦੇ ਨਾਲ ਨੁਕਸਾਨ ਜਿਹੜਾ ਵਾ ਉਹ ਜ਼ਿਆਦਾ ਹੁੰਦਾ, ਕਿਉਂਕਿ ਇਹ 'ਚ ਫਿਲਟਰ ਤਾਂ ਇੱਕ ਹੈ, ਇਹਦੀ ਇਹ ਜਿਹੜੇ ਪਲੰਜਰ ਨੇ, ਇਹਦਾ ਜਿਹੜਾ ਪੰਪ ਦਾ ਸਿਸਟਮ ਹੈ ਉਹ ਬਾਕੀ ਟਰੈਕਟਰਾਂ ਦੇ ਨਾਲੋਂ ਬਹੁਤ ਫਰਕ ਹੈ। ਇਸ ਕਰਕੇ ਖਾਸ ਕਰਕੇ ਹਰ ਕਿਸਾਨ ਧਿਆਨ ਦੇਵੇ। 3630 Special Edition ਜਿਹੜਾ ਇਹਦਾ ਪੰਪ ਹੈ, ਉਹ ਬਹੁਤ ਜ਼ਿਆਦਾ ਧਿਆਨ ਰੱਖਣ ਵਾਲੀਆਂ ਗੱਲਾਂ ਨੇ। ਇਸ ਕਰਕੇ ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ। ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ।